ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਗਿਆਰਾਂ ਜੂਨ ਸਿੱਧੂ ਮੂਸੇਵਾਲੇ ਦੀ ਜੋ ਕਿ ਈ ਪੀ ਆਈ ਹੈ, ਉਹਦੇ ਵਿੱਚ ਕੁੱਲ ਤਿੰਨ ਗਾਣੇ ਹਨ। ਬਾਕੀ ਦੋਸਤੋ, ਸਿੱਧੂ ਮੂਸੇਵਾਲੇ ਦੇ ਤਿੰਨੇ ਗਾਣੇ ਜੋ ਕਿ ਹੈ trending ਦੇ ਵਿੱਚ ਚੱਲ ਰਹੇ ਹਨ, ਜੋ ਕਿ ਟੇਕ ਨੋਟਸ ਗਾਣੇ ਦੇ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਜੋ ਕਿ ਆਪਣੇ ਹੇਟਰਾਂ ਨੂੰ ਇੱਕ ਵੱਡਾ ਰਿਪਲਾਈ ਕੀਤਾ ਗਿਆ ਹੈ। ਔਰ ਦੋਸਤੋ, ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਵੱਲੋਂ ਜੋ ਕਿ babbu maan ਨੂੰ ਸਿੱਧਾ ਰਿਪਲਾਈ ਕੀਤਾ ਗਿਆ ਹੈ ਕਿ ਸਿੱਧੂ ਮੂਸੇਵਾਲੇ ਨੇ ਇਸ ਗਾਣੇ ਦੇ ਵਿੱਚ ਆਪਣੇ ਹੇਟਰਾਂ ਨੂੰ ਲੈ ਕੇ ਜੋ ਕਿ ਹੈ babbu maan ਦਾ ਜ਼ਿਕਰ ਕੀਤਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਹੇਟਰਾਂ ਵੱਲੋਂ babbu maan ਦੇ ਅਕਾਊਂਟ ਉੱਪਰ ਜਾ ਕੇ ਕਾਫੀ ਭੱਦੇ ਕਮੈਂਟ ਕੀਤੇ ਜਾਂਦੇ ਸਨ। ਉਸ ਵਿੱਚ ਕਿਹਾ ਜਾਂਦਾ ਸੀ ਕਿ ਸਿੱਧੂ ਮੂਸੇਵਾਲੇ ਨੇ ਤੈਨੂੰ ਰਿਪਲਾਈ ਕੀਤਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ babbu maan ਵੱਲੋਂ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ, ਉਸ ਵਿੱਚ babbu maan ਵੱਲੋਂ ਲਿਖਿਆ ਜਾਂਦਾ ਹੈ ਕਿ ਤੁਸੀਂ ਜੋ ਕਿ ਹੈ ਇਹ ਗੰਦੀ ਅਫਵਾਹ ਨਾ ਫੈਲਾਓ, ਅਸੀਂ ਸਿਰਫ ਸਟੇਜ ਉੱਪਰ ਹੀ ਇੱਕ ਦੂਜੇ ਨਾਲ ਕੰਟਰੋਵਰਸੀ ਕਰਦੇ ਸੀ, ਨਾ ਕਿ ਸਾਡਾ ਕੋਈ ਵੀ ਵੈਰ ਵਿਰੋਧ ਨਹੀਂ ਹੈ। ਬਾਕੀ ਦੋਸਤੋ, babbu maan ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਉਹਦੇ ਇਨਸਾਫ ਦੀ ਮੰਗ ਕਰੋ, ਨਾ ਕਿ ਤੁਸੀਂ ਸਾਡੇ ਵਿੱਚ ਕੰਟਰੋਵਰਸੀ ਨੂੰ ਲੈ ਕੇ ਜੋ ਕਿ ਹੈ ਇਹੋ ਜਿਹੇ ਕਮੈਂਟ ਕਰੋ। ਬਾਕੀ ਦੋਸਤੋ, ਤੁਸੀਂ babbu maan ਤੇ ਸਿੱਧੂ ਮੂਸੇਵਾਲੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।